ਵਿਧਾਇਕ ਸਾਹਿਬ, ਜਿਵੇਂ ਅਹ, ਕਿਹਾ ਜਾਂਦਾ ਸੀ ਕਿ ਅਕਾਲੀ ਦਲ ਜਿਹੜੇ ਤੀਜੇ ਚੌਥੇ ਸਥਾਨ ਤੇ ਆਊਗੀ, ਪਰ ਤੁਹਾਡੀ ਉੱਥੇ ਟੱਕਰ ਹੀ ਅਕਾਲੀ ਦਲ ਨਾਲ ਰਹੀ ਜੀ।
ਜੇ ਸਹੀ ਅਕਾਲੀ ਦਲ ਦੀ ਇੱਕ ਹੀ ਆਸ ਸੀਗੀ ਇਹ, ਬਾਕੀ ਤਾਂ ਸਾਰੇ ਕਿਤੋਂ ਸ਼ਹਿਰਾਂ ਸ਼ੁਰਾਂ ਚੋਂ, ਬਾਕੀ ਦਾ ਸਾਰੇ ਪਾਸਿਓਂ ਸੂਪੜਾ ਸਾਫ ਆ।
ਜੀ, ਜਿਵੇਂ ਸੀਐਮ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਅ, ਸਾਡੀ ਜਿਹੜੀ ਸੱਤਾ ਦੇ ਵਿੱਚ ਜਦੋਂ ਅਸੀਂ ਆ ਗਏ, ਸਰਕਾਰ ਬਣ ਗਈ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਅਸੀਂ ਵੋਟਾਂ ਮੰਗਣ ਨਹੀਂ ਜਾਵਾਂਗੇ, ਸਾਡੇ ਜਿਹੜੇ ਕੰਮਾਂ ਦੇ ਆਧਾਰ ਤੇ ਵੋਟ ਪਊਗੀ, ਪਰ ਇੱਥੇ ਆਮ ਆਦਮੀ ਪਾਰਟੀ ਦਾ ਸਾਰਾ ਜ਼ੋਰ ਲੱਗਿਆ ਜੀ।
ਫੁੱਲ ਐਂਡ ਫਾਈਨਲ ਗੱਲ ਇਹ ਆ ਵੀ ਜਿਹੜੀ ਪਾਰਟੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਉਹਨੂੰ ਕਦੇ ਵੀ ਲੋਕ ਚੁਣ ਨਹੀਂ ਸਕਦੇਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਜੇ ਨੰਬਰ ਤੇ ਧੰਨਵਾਦ ਤਰਨ ਤਾਰਨ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਡੇ ਉਮੀਦਵਾਰ ਨੂੰ ਲਗਭਗ ਬਾਰਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜਿਤਾਇਆ, ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਣਗੇ, ਤੇ ਸਾਰੇ ਲੋਕਾਂ ਦਾ ਧੰਨਵਾਦ ਆ। ਤੇ ਮੈਂ ਜਿਹੜੇ ਮੇਰੇ ਬਾਘਾ ਪੁਰਾਣਾ ਹਲਕੇ ਦੇ ਸਾਡੇ ਵਰਕਰ, ਸਾਡੀਆਂ ਲਗਭਗ ਸਾਰਿਆਂ ਦੀਆਂ ਡਿਊਟੀਆਂ ਸੀਗੀਆਂ, ਅਸੀਂ ਵੀ ਉੱਥੇ ਗਏ ਤਾਂ ਸਾਰੇ ਮੇਰੇ ਸਾਥੀਆਂ ਨੇ ਸਾਥ ਦਿੱਤਾ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਲੋਕੀ ਸੈਮੀ ਫਾਈਨਲ ਸਮਝਦੇ ਸੀ, ਕੀ ਕਹਿੰਦੇ ਉਹਦੇ ਬਾਰੇ?
ਜਿੱਤ ਗਏ ਫਿਰ ਜੇ ਸੈਮੀਫਾਈਨਲ ਕਹਿੰਦੇ ਸੀ ਤਾਂ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਵਿਧਾਇਕ ਸਾਹਿਬ, ਜਿਵੇਂ ਅਹ, ਕਿਹਾ ਜਾਂਦਾ ਸੀ ਕਿ ਅਕਾਲੀ ਦਲ ਜਿਹੜੇ ਤੀਜੇ ਚੌਥੇ ਸਥਾਨ ਤੇ ਆਊਗੀ, ਪਰ ਤੁਹਾਡੀ ਉੱਥੇ ਟੱਕਰ ਹੀ ਅਕਾਲੀ ਦਲ ਨਾਲ ਰਹੀ ਜੀ।
ਜੇ ਸੈਮੀ ਅਕਾਲੀ ਦਲ ਤੀਜੇ ਚੌਥੇ ਤੇ ਛੱਡ ਦਿਓ ਸਾਰੀਆਂ ਗੱਲਾਂ। ਫੁੱਲ ਐਂਡ ਫਾਈਨਲ ਗੱਲ ਇਹ ਆ ਵੀ ਜਿਹੜੀ ਪਾਰਟੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਉਹਨੂੰ ਕਦੇ ਵੀ ਲੋਕ ਚੁਣ ਨਹੀਂ ਸਕਦੇਗੇ। ਇਹ ਜਿਹੜਾ ਏਰੀਆ ਸੀ, ਇਹ ਜਿਹੜਾ ਪੰਥਕ, ਜਿਹਨੂੰ ਅਕਾਲੀ ਦਲ ਦੀ ਇੱਕ ਹੀ ਆਸ ਸੀਗੀ ਇਹ, ਬਾਕੀ ਤਾਂ ਸਾਰੇ ਕਿਤੋਂ ਸ਼ਹਿਰਾਂ ਸ਼ੁਰਾਂ ਚੋਂ, ਬਾਕੀ ਦਾ ਸਾਰੇ ਪਾਸਿਓਂ ਸੂਪੜਾ ਸਾਫ ਆ। ਜੇ ਪੰਜਾਬ ਦੀ ਕਿਸੇ ਇੱਕ ਸੀਟ ਦਾ ਇਹ ਦਾਅਵਾ ਕਰਦੇ ਸੀਗੇ ਤਾਂ ਉਹ ਅੰਮ੍ਰਿਤਸਰ ਬੈਲਟ ਦੀ ਇਸ ਸੀਟ ਦਾ ਦਾਅਵਾ ਕਰਦੇ ਸੀ। ਜੇ ਇੱਥੋਂ ਵੀ ਹਾਰ ਜਾਂਦੇ ਆ, ਬੁਰੀ ਤਰ੍ਹਾਂ ਹਾਰ ਜਾਂਦੇ ਨੇ, ਤਾਂ ਫਿਰ ਹੋਰ ਕਿਤੇ ਕੋਈ ਵਜੂਦ ਨਹੀਂਗਾ।
ਉਹਨਾਂ ਦਾ ਕਹਿਣਾ ਵੀ ਤੁਸੀਂ ਬੜੇ ਪਰਚੇ ਕਰਵਾਏ, ਉਹ ਬੜਾ ਬਾਰ-ਬਾਰ ਕਹਿ ਰਹੇ ਸੀ ਕਿ ਐਸਐਸਪੀ ਉਹਨਾਂ ਨੇ ਬਦਲੀ ਕਰਵਾਈ, ਫਿਰ ਤੁਸੀਂ ਬੜਾ ਧੱਕਾ ਕੀਤਾ ਉੱਥੇ, ਫੇਰ ਵੀ ਕਿੱਥੇ ਹੋ?
ਹੁਣ ਜਿਹੜੇ ਬੰਦਿਆਂ ਨੇ ਗੈਂਗਸਟਰ ਨੂੰ ਟਿਕਟ ਦਿੱਤੀ, ਉਹ ਇਹ ਕਹਿ ਰਹੇ ਨੇ ਵੀ ਧੱਕਾ ਦਿੱਤਾ, ਧੱਕਾ ਕੀਤਾ, ਤੇ ਜਿਹੜਾ ਉਹਨਾਂ ਦਾ ਉਮੀਦਵਾਰ ਸੀਗਾ ਉਹ ਤਾਂ ਲਾਈਵ ਹੋ ਕੇ ਧਮਕੀਆਂ ਦਿੰਦਾ ਸੀਗਾ। ਉਹ ਤਾਂ ਲਾਈਵ ਹੋ ਕੇ ਇਹ ਕਹਿੰਦਾ ਸੀਗਾ ਵੀ ਜੇ ਕਿਸੇ ਨੇ ਹੋਰ ਕਿਸੇ ਨੂੰ ਵੋਟ ਪਾਈ ਅਕਾਲੀ ਦਲ ਤੋਂ ਬਿਨਾਂ ਤਾਂ ਉਹਨਾਂ ਨੂੰ ਤਾਂ ਛੱਡੋ, ਮੈਂ ਉਮੀਦਵਾਰ ਨੂੰ ਵੀ ਚੌਂਕ ਦੇ ਵਿੱਚ ਲਿਜਾ ਕੇ ਕੱਪੜੇ ਲਾਹ ਕੇ ਚੌਂਕ 'ਚ ਲੈ ਕੇ ਜਾਊਂਗਾ। ਤਾਂ ਇਹੋ ਜਿਹੇ ਤਾਂ ਕਿਰਦਾਰ ਵਾਲੇ ਲੋਕਾਂ ਨੂੰ ਉਹਨਾਂ ਨੇ ਟਿਕਟਾਂ ਦਿੱਤੀਆਂ ਸੀ। ਜਿਹੜੀ ਧਰਮੀ ਫੌਜੀ ਦੀ ਗੱਲ ਕਰਦੇ ਸੀ, ਮੈਂ ਅਸੀਂ ਵੋਟਾਂ ਤੋਂ ਪਹਿਲਾਂ ਘੱਟ ਬੋਲਦੇ ਹੁੰਦੇ ਆ, ਬਾਅਦ ਦੇ ਵਿੱਚ ਹਿਸਾਬ ਕਰਦੇ ਹੁੰਦੇ ਆ। ਤੁਹਾਨੂੰ ਉਹ ਧਰਮੀ ਫੌਜੀ ਪੂਰੀ ਕੈਂਪੇਨ ਦੇ ਵਿੱਚ ਇੱਕ ਵਾਰ ਵੀ ਦਿਸਿਆ?
ਪੋਸਟਰ ਤੇ ਫੋਟੋ ਦਿਸੀ? ਤੁਸੀਂ ਇੰਨੇ ਬੰਦੇ ਨੇ ਤਰਨ ਤਾਰਨ ਦੇ, ਲੈ ਇੱਕ ਵੀ ਬੰਦਾ ਤੁਸੀਂ ਉਸ ਧਰਮੀ ਫੌਜੀ ਜਿਹਦੇ ਨਾਂ ਤੇ ਇਲੈਕਸ਼ਨ ਲੜਦੇ ਸੀ ਉਹਦਾ ਚਿਹਰਾ ਵੀ ਨਹੀਂ ਜਾਣਦੇ ਹੋਵੋਗੇ। ਦੱਸੋ ਵੀ ਜਾਣਦੇ ਆ ਨਹੀਂ ਜਾਣਦੇ? ਤਾਂ ਇਹ ਇੱਕ ਝੂਠ ਦੇ ਨਾਂ ਧਰਮੀ ਫੌਜੀ ਦਾ ਲੈ ਕੇ ਇੱਕ ਗੈਂਗਸਟਰ ਨੂੰ ਟਿਕਟ ਦੇ ਕੇ ਲੜਦੇ ਸੀਗੇ ਇਹ, ਤੇ ਉੱਥੋਂ ਵੀ ਇਹਨਾਂ ਦਾ ਸੁਪੜਾ ਸਾਫ਼ ਹੋ ਗਿਆ।
ਕੀ ਤੁਹਾਨੂੰ ਲੱਗਦਾ ਵੀ ਉਹ ਧਰਮੀ ਫੌਜੀ ਪਰਿਵਾਰ ਨਹੀਂਗਾ?
ਧਰਮੀ ਫੌਜੀ ਆਪ ਤਾਂ ਆ ਕੇ ਦੱਸੇ, ਜੇ ਧਰਮੀ ਫੌਜੀ ਪਰਿਵਾਰ ਆ, ਕਿੱਥੇ ਧਰਮੀ ਫੌਜੀ ਆਪ ਕਿੱਥੇ ਨੇ? ਉਹ ਆਪਣੇ ਵਾਸਤੇ ਟਿਕਟ ਮੰਗ ਵੋਟਾਂ ਮੰਗਣ ਨਹੀਂ ਆਇਆ, ਆਪਣੀ ਧਰਮ ਪਤਨੀ ਵਾਸਤੇ ਨਹੀਂ ਆਏ, ਤਾਂ ਤੁਸੀਂ ਦੱਸੋ ਤਾਂ ਸਹੀ ਕਿੱਥੇ ਆ? ਪੋਸਟਰ ਤੇ ਫੋਟੋ ਹੀ ਲਾ ਦਿੰਦੇ, ਪੋਸਟਰ ਤੇ ਫੋਟੋ ਵੀ ਨਹੀਂ ਲਾਈ। ਧਰਮੀ ਫੌਜੀ ਦਾ ਨਾਂ ਸੀ, ਝੂਠ ਸੀਗਾ ਇੱਕ, ਵੋਟਾਂ ਗੈਂਗਸਟਰ ਦੇ ਵਾਸਤੇ ਅਕਾਲੀ ਦਲ ਮੰਗ ਰਿਹਾ ਸੀਗਾ।
ਇਹ ਗੈਂਗਸਟਰ ਤੁਸੀਂ ਕਿਹਨੂੰ ਕਹਿੰਦੇ ਹੋ?
ਉਹਨਾਂ ਦੇ ਸਾਰੇ ਪੰਜਾਬ ਨੂੰ ਪਤਾ ਜਿਹੜਾ ਧਮਕੀਆਂ ਦਿੰਦਾ ਸੀ, ਤੁਸੀਂ ਚੈਨਲਾਂ ਤੇ ਦੇਖੋ, ਉਹ ਤਾਂ ਸਾਰਿਆਂ ਦੇ ਜੱਗ ਜ਼ਾਹਰ ਆ, ਜਿਹਦੇ ਤੇ ਪਰਚੇ ਨੇ, ਚਿੱਟੇ ਦੇ ਪਰਚੇ ਨੇ, ਫੀਮ ਭੁੱਕੀ ਪੋਸਤਾਂ ਦੇ ਪਰਚੇ ਨੇ, ਬਹੁਤ ਕਾਸੇ ਦੇ ਪਰਚੇ ਨੇ, ਉਹ ਗੈਂਗਸਟਰ ਨੇ।
ਉਹਨਾਂ ਨਾਲ ਉਹਨਾਂ ਦਾ ਕੀ ਤਾਲੁਕ ਸੀ ਵੈਸੇ?
ਤੁਹਾਨੂੰ ਵੱਧ ਪਤਾ, ਤੁਸੀਂ ਸਰਚ ਕਰਿਓ, ਤੁਹਾਨੂੰ ਪਤਾ ਲੱਗ ਜੂਗਾ।
ਵਿਧਾਇਕ ਸਾਹਿਬ, ਜਿਵੇਂ ਦੋ ਹਜ਼ਾਰ ਸਤਾਈ ਨੇੜੇ ਆ, ਤੁਹਾਨੂੰ ਲੱਗਦਾ ਕਿ ਕਾਂਗਰਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ ਤੋਂ ਟੱਕਰ ਦੇ ਸਕਦਾ ਜੀ?
ਮੈਂ ਕੋਈ ਨਹੀਂ ਦੇਣਾ। ਦੇਖੋ, ਇਹ ਇਲੈਕਸ਼ਨ ਦੇ ਵਿੱਚ ਪੰਥਕ ਹਲਕਾ ਸੀਗਾ। ਇਦੋਂ ਪਹਿਲਾਂ ਲੁਧਿਆਣਾ ਜਿੱਤੇ, ਲੁਧਿਆਣਾ ਕਹਿੰਦੇ ਸੀ ਵੀ ਸ਼ਹਿਰੀ ਹਲਕਾ ਏ, ਇੱਥੋਂ ਆਮ ਆਦਮੀ ਪਾਰਟੀ ਵੋਟ ਨਹੀਂ ਪੈ ਸਕਦੀ, ਉੱਥੋਂ ਜਿੱਤ ਗਏ। ਫਿਰ ਕਹਿੰਦੇ ਜੀ ਇਹ ਪੰਥਕ ਹਲਕਾ ਏ, ਇੱਥੋਂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪੈ ਸਕਦੀ, ਅਸੀਂ ਇੱਥੋਂ ਵੀ ਜਿੱਤ ਗਏ। ਮੈਂ ਧੰਨਵਾਦ ਕਰਦਾ ਤੁਹਾਨੂੰ, ਅੱਜ ਕਹਿਣਾ ਚਾਹਣਾ, ਜਿੰਨੇ ਪੰਜਾਬ ਦੇ ਸ਼ਹਿਰੀ ਹਲਕੇ ਨੇ ਉਹ ਉੱਥੋਂ ਦੇ ਲੋਕ ਪੜ੍ਹੇ ਲਿਖੇ ਨੇ, ਉੱਥੋਂ ਵੀ ਆਮ ਆਦਮੀ ਪਾਰਟੀ ਸਤਾਈ ਜਿੱਤੂਗੀ। ਤੇ ਜਿੰਨੇ ਪੰਥਕ ਹਲਕੇ ਨੇ ਉੱਥੋਂ ਦੇ ਲੋਕ ਸੱਚੇ ਨੇ, ਉਹ ਸੱਚ ਕਹਿੰਦੇ ਨੇ, ਸੱਚ ਦੇ ਕਹਿਣ ਤੇ ਵੋਟਾਂ ਪਾਉਂਦੇ ਨੇ। ਤੇ ਜਿਹੜੇ ਜਿਹੜੇ ਸੱਚੇ ਏਰੀਏ ਨੇ, ਜਿਹੜੇ ਜਿਹੜੇ ਪੰਥਕ ਏਰੀਆ, ਸਾਰਿਆਂ ਤੋਂ ਆਮ ਆਦਮੀ ਪਾਰਟੀ ਜਿੱਤੂਗੀ, ਕਿਉਂਕਿ ਪੰਥਕ ਲੋਕ ਉਹ ਹੁੰਦੇ ਨੇ ਜਿਹੜੇ ਸੱਚ ਬੋਲਦੇ ਨੇ। ਅਸੀਂ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ, ਅਸੀਂ ਕਿਸਾਨਾਂ ਨੂੰ ਸਮੇਂ ਸਿਰ ਲਾਈਟ ਦਿੱਤੀ, ਅਸੀਂ ਸੜਕਾਂ ਬਣਾਈਆਂ, ਅਸੀਂ ਗਰਾਊਂਡਾਂ ਦਾ ਕੰਮ ਕਰ ਰਹੇ ਹਾਂ, ਅਸੀਂ ਇੱਕ ਸੌ ਚੁਤਾਲੀ ਡਾਕੂਮੈਂਟ ਆਨਲਾਈਨ ਕਰਤੇ, ਅਸੀਂ ਰਜਿਸਟਰੀਆਂ ਆਨਲਾਈਨ ਕਰਤੀਆਂ, ਅਸੀਂ ਲਗਭਗ ਸੱਠ ਹਜ਼ਾਰ ਨੌਕਰੀਆਂ ਦਿੱਤੀਆਂ, ਕਿਸੇ ਤੋਂ ਇੱਕ ਰੁਪਿਆ ਵੀ ਨਹੀਂ ਲਿਆ। ਇਹ ਸਾਰੇ ਦੇ ਸਾਰੇ ਕੰਮ, ਬੜੀ ਲੰਬੀ ਲਾਈਨ ਹੈ ਇਹਨਾਂ ਸਾਰੇ ਕੰਮਾਂ ਦੀ।
ਪਰ ਵਿਰੋਧੀਆਂ ਦੇ
ਇਹ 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 ਸਾਰੇ ਕੰਮ ਅਸੀਂ ਲੈ ਕੇ ਪੜ੍ਹੇ ਲਿਖੇ ਲੋਕਾਂ 'ਚ, ਸ਼ਹਿਰੀ ਲੋਕਾਂ ਕੋਲ ਵੀ ਗਏ ਤੇ ਅਸੀਂ ਧਾਰਮਿਕ ਪੰਥਕ ਆਗੂਆਂ ਕੋਲ ਵੀ ਗਏ, ਤੇ ਸ਼ਹਿਰੀਆਂ ਨੇ ਵੀ ਮੋਹਰ ਲਾਤੀ ਤੇ ਪੰਥਕ ਲੋਕਾਂ ਨੇ ਵੀ ਮੋਹਰ ਲਾਤੀ। ਉਹ ਕਹਿੰਦੇ ਵਾਕਈ ਤੁਸੀਂ ਸੱਚੇ ਹੋ ਯਾਰ, ਸਾਡਾ ਪਹਿਲਾ ਫਰਜ਼ ਸੱਚ ਨਾਲ ਖੜਨਾ, ਅਸੀਂ ਸੱਚ ਨਾਲ ਖੜੇ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਇਸੇ ਤਰ੍ਹਾਂ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਰੇ ਪੰਥਕ ਏਰੀਆ ਦੇ ਵਿੱਚੋਂ ਆਮ ਆਦਮੀ ਪਾਰਟੀ ਸਭ ਤੋਂ ਵੱਧ ਵੋਟਾਂ ਜਿੱਤੂਗੀ, ਕਿਉਂਕਿ ਸੱਚ ਦਾ ਬੋਲਬਾਲਾ ਹੋਊਗਾ।
ਵਿਰੋਧੀਆਂ ਦਾ ਇਹ ਕਹਿਣਾ, ਕਹਿੰਦੇ ਸਰਕਾਰ ਆਪਣੇ ਜ਼ੋਰ ਤੇ ਹਮੇਸ਼ਾ ਜਿਮਨੀ ਚੋਣਾਂ ਜਿੱਤ ਜਾਂਦੀ ਹੈਗੀ ਹੈ, ਤੇ ਤੁਸੀਂ ਧੱਕਾ ਵੀ ਕੀਤਾ, ਸਾਰਾ ਕੁਝ ਸਰਕਾਰੀ ਤੰਤਰ ਵੀ ਵਰਤਿਆ ਉੱਥੇ, ਕਿੰਨੀ ਸੱਚਾਈ ਹੈ?
ਕੋਈ ਕੋਈ ਧੱਕਾ ਨਹੀਂ ਕੀਤਾ, ਕੋਈ ਸਰਕਾਰੀ ਤੰਤਰ ਨਹੀਂ ਵਰਤਿਆ। ਜੇ ਜਿਮਨੀ ਚੋਣ ਉਹ ਇਹ ਕਹਿੰਦੇ ਨੇ ਵੀ ਸਰਕਾਰ ਕੋਲ ਪਾਵਰ ਹੁੰਦੀ ਆ, ਫਿਰ ਜਿਮਨੀ ਚੋਣ 'ਚ ਇੱਕ ਹੋਰ ਕੰਮ ਵੀ ਹੁੰਦਾ। ਜਿਮਨੀ ਚੋਣ ਦੇ ਵਿੱਚ ਸਾਰੀਆਂ ਆਪੋਜੀਸ਼ਨ ਪਾਰਟੀਆਂ ਦਾ ਅਟੈਕ ਇਕੱਲੀ ਸਰਕਾਰ ਤੇ ਹੁੰਦਾ, ਸਾਰੀਆਂ ਧਿਰਾਂ ਦਾ ਅਟੈਕ ਸਰਕਾਰ ਤੇ ਹੁੰਦਾ, ਕੇਂਦਰ ਦਾ ਅਟੈਕ ਸਰਕਾਰ ਤੇ ਹੁੰਦਾ। ਜਿੰਨੇ ਵੀ ਲੋਕ ਨੇ, ਜੋ ਕੋਈ ਸੋਸ਼ਲ ਮੀਡੀਆ ਤੇ ਆ, ਕੋਈ ਕਿਤੇ ਵੀ ਆ, ਸਾਰਿਆਂ ਦਾ ਅਟੈਕ ਸਰਕਾਰ ਤੇ ਹੁੰਦਾ, ਕਿਉਂਕਿ ਜਿਮਨੀ ਚੋਣ 'ਚ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਹ ਸੋਚਦੀਆਂ ਹੁੰਦੀਆਂ ਵੀ ਜਿੱਤ ਜਿਹੜਾ ਮਰਜ਼ੀ ਜਾਵੇ, ਪਰ ਸੱਤਾ ਧਿਰ ਨਹੀਂ ਜਿੱਤਣੀ ਚਾਹੀਦੀ। ਤਾਂ ਇਹ ਪੰਜ ਇੱਕ ਦਾ ਜਿਹੜਾ ਮੁਕਾਬਲਾ ਸੀ, ਪੰਜ ਇੱਕ ਦੇ ਮੁਕਾਬਲੇ ਜਿੱਤੇ ਆ। ਜਦੋਂ ਦੋ ਹਜ਼ਾਰ ਸਤਾਈ 'ਚ ਵੋਟਾਂ ਆਉਣਗੀਆਂ, ਸਤਾਈ 'ਚ ਸਾਰੀਆਂ ਧਿਰਾਂ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਸਤੇ ਨਹੀਂ, ਆਪਦੇ ਆਪ ਲਈ ਵੀ ਜ਼ੋਰ ਲਾਉਣਗੀਆਂ, ਤਾਂ ਇਹਨਾਂ ਦੀ ਤਾਕਤ ਹੋਰ ਘਟੂਗੀ, ਆਮ ਆਦਮੀ ਪਾਰਟੀ ਦੀ ਤਾਕਤ ਹੋਰ ਵਧੂਗੀ।
ਵਿਧਾਇਕ ਸਾਹਿਬ, ਆਖਰੀ ਸਵਾਲ ਹੈ ਜੀ, ਜਿਵੇਂ ਸੀਐਮ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਸਾਡੀ ਜਿਹੜੀ ਸੱਤਾ ਦੇ ਵਿੱਚ ਜਦੋਂ ਅਸੀਂ ਆ ਗਏ, ਸਰਕਾਰ ਬਣ ਗਈ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਅਸੀਂ ਵੋਟਾਂ ਮੰਗਣ ਨਹੀਂ ਜਾਵਾਂਗੇ, ਸਾਡੇ ਜਿਹੜੇ ਕੰਮਾਂ ਦੇ ਆਧਾਰ ਤੇ ਵੋਟ ਪਊਗੀ, ਪਰ ਇੱਥੇ ਆਮ ਆਦਮੀ ਪਾਰਟੀ ਦਾ ਸਾਰਾ ਜ਼ੋਰ ਲੱਗਿਆ ਜੀ।
ਤੇ ਕੰਮ ਕੰਮਾਂ ਤੇ ਜ਼ੋਰ ਲੱਗਿਆ
ਤੇ ਸੀਐਮ ਸਾਹਿਬ ਉੱਥੇ ਆਪ ਪਹੁੰਚੇ ਆ ਸਾਰਾ ਕੁਝ ਕਰਨ ਦੇ ਲਈ, ਵੋਟਾਂ ਮੰਗਣ ਦੇ ਲਈ।
ਨਹੀਂ, ਕੰਮ ਤਾਂ ਕਹਿਣ ਆ। ਫਿਰ ਸੀਐਮ ਸਾਹਿਬ ਨਾਲ ਜੇ ਕੰਮ ਸੀਐਮ ਸਾਹਿਬ ਨਾਲ ਦੱਸ ਦੱਸਣਗੇ ਲੋਕਾਂ ਨੂੰ, ਫਿਰ ਹੋਰ ਕੌਣ ਦੱਸੂਗਾ?
ਨਹੀਂ, ਉਹ ਬਿਆਨ ਇਹ ਸੀਗਾ ਜੀ।
ਤੁਸੀਂ ਸੁਖਬੀਰ ਬਾਦਲ ਨੂੰ, ਅਮਿਤ ਸ਼ਾਹ ਵਰਗਿਆਂ ਨੂੰ, ਇਹਨਾਂ ਸਾਰਿਆਂ ਨੂੰ ਕਹਿ ਦਿਓ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਦਾ ਪ੍ਰਚਾਰ ਇਹ ਕਰਦਿਆ ਕਰਨ, ਅਸੀਂ ਘਰੇ ਬਹਿ ਜਾਂਗੇ। ਤੁਸੀਂ ਕਹਿ ਦਿਓ ਇਹਨਾਂ ਨੂੰ ਛੇ ਸੌ ਯੂਨਿਟ ਦਾ ਸਾਰਿਆਂ ਨੂੰ ਪਤਾ ਮਾਫ ਆ, ਸਾਰਿਆਂ ਨੂੰ ਪਤਾ ਵੀ ਨਹਿਰੀ ਪਾਣੀ ਵਧੀਆ ਹੋਇਆ, ਸਾਰਿਆਂ ਨੂੰ ਪਤਾ ਏ।
ਨਹੀਂ ਜੀ।
ਲੈ ਤੁਸੀਂ ਬਾਘੇ ਪੁਰਾਣੇ ਦੀ ਗੱਲ ਕਰ ਲਿਓ, ਛੇ ਸੌ ਯੂਨਿਟ ਬਾਘੇ ਪੁਰਾਣੇ 'ਚ ਵੀ ਮਾਫ ਆ, ਨਹਿਰੀ ਪਾਣੀ ਤੇ ਕੰਮ ਵੀ ਹੋਏ ਆ, ਸੜਕਾਂ ਵੀ ਬਣੀ ਜਾਂਦੀਆਂ ਨੇ, ਅਸੀਂ ਦਫ਼ਤਰਾਂ 'ਚ ਵੀ ਤੁਰੇ ਫਿਰਦੇ ਆ, ਸਾਰਾ ਕੁਝ ਕਰ ਰਹੇ ਆ। ਚੱਲ ਆਪਣੇ ਹਲਕੇ ਦੇ ਅਕਾਲੀ ਕਾਂਗਰਸੀ ਸਾਰੇ ਇਹ ਕਹਿਣ ਲੱਗ ਜਾਣ ਵੀ ਹਾਂ ਠੀਕ ਆ ਯਾਰ, ਆਮ ਆਦਮੀ ਪਾਰਟੀ ਨੇ ਇਹ ਕੰਮ ਕੀਤੇ ਨੇ, ਵੀ ਆਮ ਆਦਮੀ ਪਾਰਟੀ ਨੇ ਸੱਠ ਹਜ਼ਾਰ ਨੌਕਰੀ ਦਿੱਤੀ ਆ, ਮੈਂ ਘਰੇ ਬਹਿ ਜਾਊਂਗਾ। ਇਹ ਕਹਿੰਦੇ ਨੇ ਭਾਈ ਇਹਨੇ ਵਧੀਆ ਕੰਮ ਕੀਤੇ ਨੇ, ਅੰਮ੍ਰਿਤਪਾਲ ਨੂੰ ਵੋਟਾਂ ਪਾ ਦਿਓ, ਮੈਨੂੰ ਜਾਣ ਦੀ ਕੀ ਲੋੜ ਆ? ਠੀਕ ਹੈ ਨਾ? ਤਾਂ ਲੋਕਤੰਤਰ ਦੇ ਵਿੱਚ ਤੁਹਾਨੂੰ ਸੱਚ ਬੋਲਣਾ ਪੈਂਦਾ। ਜਾਂ ਤਾਂ ਤੁਹਾਡੇ ਵਿਰੋਧੀ ਸੱਚ ਬੋਲ ਪੈਣ, ਜੇ ਉਹ ਗੁੰਮਰਾਹ ਕਰਨ ਪ੍ਰਚਾਰ ਕਰਦੇ ਨੇ, ਫਿਰ ਤੁਹਾਨੂੰ ਉਹਦਾ ਰਿਪਲਾਈ ਜਾ ਕੇ ਜ਼ਰੂਰ ਕਰਨਾ ਪੈਂਦਾ, ਤੇ ਰਿਪਲਾਈ ਕਰਨਾ ਸਾਡਾ ਫਰਜ਼ ਬਣਦਾ। ਇਹ ਤਾਂ ਜੇ ਤੁਸੀਂ ਗੱਲ ਕਰ ਰਹੇ ਹੋ ਐਂ ਤਾਂ ਫਿਰ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ ਦਸਵੇਂ ਗੁਰੂ ਇੱਕ ਹੀ ਗੱਲ ਦਾ ਹੋਕਾ ਦਿੰਦੇ ਰਹੇ ਵੀ ਭਾਈ ਸੱਚ ਬੋਲਿਆ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਤੇ ਲੋਕ ਕਰਨ ਥੋੜੀ ਲੱਗੇ। ਤੇ ਫਿਰ ਹੁਣ ਉਹ ਆਪਾਂ ਕਹਿਣੋਂ ਹਟ ਜਾਈਏ? ਹੁਣ ਆਪਣੇ ਪੰਥਕ ਧਿਰਾਂ ਨੇ, ਉਹ ਸਾਰਿਆਂ ਨੂੰ ਅੱਜ ਵੀ ਗੁਰੂ ਨਾਨਕ ਦੇਵ ਜੀ ਵਾਲਾ ਪ੍ਰਚਾਰ ਕਰਦੇ ਨੇ, ਉਹ ਤਾਂ ਜੱਗ ਜ਼ਾਹਰ ਆ, ਫਿਰ ਕਹਿਣੋਂ ਹਟ ਜਾਣ। ਤਾਂ ਇਹ ਸੱਚ ਤੇ ਝੂਠ ਦਾ ਬੋਲਬਾਲਾ ਚੱਲਦਾ ਰਹਿੰਦਾ। ਜਿੱਥੇ ਝੂਠ ਹੋਊਗਾ ਤੁਹਾਨੂੰ ਵੱਧ ਫੋਰਸ ਨਾਲ ਸੱਚ ਕਹਿਣਾ ਪਊਗਾ। ਜੇ ਸੱਚੇ ਲੋਕ ਰੌਲਾ ਨਹੀਂ ਪਾਉਣਗੇ, ਫਿਰ ਝੂਠੇ ਲੋਕ ਹਾਵੀ ਹੋ ਜਾਣਗੇ, ਫਿਰ ਭੰਡੀ ਪ੍ਰਚਾਰ ਵਾਲੇ ਹਾਵੀ ਹੋ ਜਾਣਗੇ। ਤਾਂ ਤੁਹਾਨੂੰ ਆਪਦੀ ਆਵਾਜ਼ ਚੱਕਣੀ ਪੈਣੀ, ਆਪਦੇ ਜਿਹੜੇ ਤੁਸੀਂ ਕੰਮ ਕੀਤੇ ਨੇ ਉਹ ਤੁਹਾਨੂੰ ਲੋਕਾਂ ਨੂੰ ਦੱਸਣੇ ਪੈਣੇ ਆ। ਉਹਦੇ ਵਾਸਤੇ ਜੇ ਕੋਈ ਤੁਸੀਂ ਚੰਗਾ ਕੰਮ ਕੀਤਾ, ਤੁਹਾਨੂੰ ਲੋਕਾਂ ਕੋਲ ਹੱਥ ਜੋੜ ਕੇ ਕਹਿਣਾ ਪੈਣਾ ਵੀ ਮੈਂ ਜੀ ਚੰਗਾ ਕੰਮ ਕੀਤਾ, ਮੈਨੂੰ ਇਹਦਾ ਵੋਟਾਂ ਪਾਓ।